ਮਹਾਰਾਜਾ ਰਣਜੀਤ ਸਿੰਘ ਦੇ ਬਾਅਦ ਸਿੱਖ ਰਾਜ ਦਾ ਪਤਨ। ਮਹਾਰਾਜਾ ਰਣਜੀਤ ਸਿੰਘ ਦੀ ਮੌਤ 1839 ਵਿੱਚ ਸਿੱਖ ਰਾਜ ਲਈ ਇੱਕ ਅਰਜਕਤਾ ਵਾਲੇ ਦੌਰ ਦੀ ਸ਼ੁਰੂਆਤ ਸੀ, ਜੋ 1849 ਵਿੱਚ ਇਸ ਦੇ ਬ੍ਰਿਟਿਸ਼ ਦੁਆਰਾ ਕਬਜ਼ੇ ਨਾਲ ਖਤਮ ਹੋਇਆ। ਹੇਠਾਂ ਘਟਨਾਵਾਂ ਦੀ ਕ੍ਰਮਵਾਰ ਵਰਣਨਾ ਦਿੱਤੀ ਗਈ ਹੈ। ਸਿੱਖ ਰਾਜ ਦੇ ਸੰਸਥਾਪਕ ਮਹਾਰਾਜਾ ਰਣਜੀਤ ਸਿੰਘ ਦੀ ਮੌਤ 27 ਜੂਨ 1839 ਨੂੰ ਹੋਈ। ਉਹਨਾਂ ਦੀ ਮੌਤ ਨੇ ਨੇਤਰਤਵ ਵਿੱਚ ਖਾਲੀਪਨ ਪੈਦਾ ਕੀਤਾ ਅਤੇ ਸ਼ਾਹੀ ਪਰਿਵਾਰ ਵਿੱਚ ਤੇ ਪ੍ਰਭਾਵਸ਼ਾਲੀ ਗਰੁੱਪਾਂ ਵਿਚਕਾਰ ਸੰਘਰਸ਼ਾਂ ਨੂੰ ਜਨਮ ਦਿੱਤਾ। ਖੜਕ ਸਿੰਘ, ਰਣਜੀਤ ਸਿੰਘ ਦੇ ਵੱਡੇ ਪੁੱਤਰ, ਨੇ ਗੱਦੀ ਸੰਭਾਲੀ, ਪਰ ਉਹਨਾਂ ਦੀ ਅਯੋਗਤਾ ਕਾਰਨ ਵਿਰੋਧ ਦਾ ਸਾਹਮਣਾ ਕਰਨਾ ਪਿਆ। ਕਿਹਾ ਜਾਂਦਾ ਹੈ ਕਿ ਖੜਕ ਸਿੰਘ ਨੂੰ ਮੱਠਾ ਮੱਠਾ ਜ਼ਹਿਰ ਦੇ ਦਿੱਤਾ ਗਿਆ ਅਤੇ ਨਵੰਬਰ 1840 ਵਿੱਚ ਉਹਨਾਂ ਦੀ ਮੌਤ ਹੋ ਗਈ। ਨੌ ਨਿਹਾਲ ਸਿੰਘ, ਖੜਕ ਸਿੰਘ ਦੇ ਪੁੱਤਰ, ਨੇ ਉਹਨਾਂ ਦੀ ਜਗ੍ਹਾ ਲਈ, ਪਰ ਉਸ ਦੀ 5 ਨਵੰਬਰ 1840 ਨੂੰ ਇੱਕ ਸੰਦੇਹਜਨਕ ਦੁਰਘਟਨਾ ਵਿੱਚ ਮੌਤ ਹੋ ਗਈ। ਰਾਜ ਮਹਲ ਵਿੱਚ ਦਾਖਲ ਹੋਣ ਵੇਲੇ ਡਿਉਢੀ ਦੀ ਛੱਤ ਉਸ ਉੱਤੇ ਡਿੱਗ ਪਈ। ਇਹਨਾਂ ਦੋਵਾਂ ਘਟਨਾਵਾਂ ਦੇ ਪਿੱਛੇ ਡੋਗਰੇ ਵਜ਼ੀਰਾਂ ਤੇ ਸ਼ੱਕ ਕੀਤਾ ਗਿਆ। ਸ਼ੇਰ ਸਿੰਘ, ਰਣਜੀਤ ਸਿੰਘ ਦੇ ਹੋਰ ਪੁੱਤਰ ਨੇ 1841 ਵਿੱਚ ਰਾਜ ਸੰਭਾਲਿਆ। ਇਹ ਕਿਹਾ ਜਾਂਦਾ ਸੀ ਕਿ ਇਸ ਪਿੱਛੇ ਵੀ ਡੋਗਰੇ ਵਜ਼ੀਰਾਂ ਦਾ ਹੱਥ ਸੀ। ਸਤੰਬਰ 1843 ਵਿੱਚ ਰਾਜ ਦਰਬਾਰ ਵਿੱਚ ਵਿਰੋਧੀਆਂ ਦੁਆਰਾ ਸ਼ੇਰ ਸਿੰਘ ਅਤੇ ਉਸ ਦੇ ਪੁੱਤਰ ਪ੍ਰਤਾਪ ਸਿੰਘ ਦੀ ਹੱਤਿਆ ਕਰ ਦਿੱਤੀ ਗਈ। ਇਸ ਦੇ ਪਿੱਛੇ ਸੰਧਾਵਾਲੀਆ ਸਰਦਾਰਾਂ ਦਾ ਹੱਥ ਦੱਸਿਆ ਗਿਆ। ਦਲੀਪ ਸਿੰਘ, ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਨੂੰ 1843 ਵਿੱਚ 5 ਸਾਲ ਦੀ ਉਮਰ ਵਿੱਚ ਮਹਾਰਾਜਾ ਐਲਾਨਿਆ ਗਿਆ। ਉਸ ਦੀ ਮਾਂ ਰਾਣੀ ਜਿੰਦਾਂ ਰਾਜ ਮਾਤਾ ਬਣੀ, ਪਰ ਉਸ ਨੇ ਅੰਦਰੂਨੀ ਤਾਕਤਾਂ ਨਾਲ ਸੰਘਰਸ਼ ਕੀਤਾ। ਸੰਧਾਵਾਲੀਆਂ, ਸ਼ਾਹੀ ਰਿਸ਼ਤੇਦਾਰ ਅਤੇ ਡੋਗਰਾ, ਰਣਜੀਤ ਸਿੰਘ ਦੇ ਭਰੋਸੇਯੋਗ ਸਹਾਇਕ ਜਿਹੇ ਪਰਿਵਾਰਾਂ ਨੇ ਆਪਣੇ ਨਿੱਜੀ ਹਿੱਤਾਂ ਲਈ ਦਰਬਾਰ ਨੂੰ ਚਾਲਾਕੀ ਨਾਲ ਚਲਾਇਆ। 1843 ਵਿੱਚ ਧਿਆਨ ਸਿੰਘ ਡੋਗਰਾ ਨੂੰ ਸੰਧਾਵਾਲੀਆ ਸਰਦਾਰਾਂ ਨੇ ਮਾਰ ਦਿੱਤਾ। ਹੀਰਾ ਸਿੰਘ ਡੋਗਰਾ, ਪ੍ਰਧਾਨ ਮੰਤਰੀ, ਨੂੰ ਵੀ ਵਿੱਚ ਮਾਰ ਦਿੱਤਾ ਗਿਆ। ਜਵਾਹਰ ਸਿੰਘ, ਰਾਣੀ ਜਿੰਦਨ ਦੇ ਭਰਾ ਅਤੇ ਵਜ਼ੀਰ, ਨੂੰ 1845 ਵਿੱਚ ਸਿੱਖ ਫੌਜ ਨੇ ਮਾਰ ਦਿੱਤਾ। ਐਂਗਲੋ ਸਿੱਖ ਲੜਾਈ 1845 ਤੋਂ 1846। ਇਸ ਲੜਾਈ ਦੇ ਦੌਰਾਨ ਸਿੱਖ ਨੇਤਾਵਾਂ ਅਤੇ ਡੋਗਰਾ ਵਜ਼ੀਰਾਂ ਵਿੱਚ ਅੰਦਰੂਨੀ ਕਲਹ ਸੀ। ਜਰਨੈਲ ਜਿਵੇਂ ਲਾਲ ਸਿੰਘ ਅਤੇ ਤੇਜਾ ਸਿੰਘ ਵੱਲੋਂ ਧੋਖਾਧੜੀ। ਇਹ ਦੋਨੋਂ ਜਰਨੈਲ ਡੋਗਰਾ ਭਾਈਆਂ ਦੇ ਨਜ਼ਦੀਕ ਸਨ। ਮੁੱਖ ਲੜਾਈਆਂ: ਮੁਡਕੀ, ਫਿਰੋਜ਼ਸ਼ਾਹ ਅਤੇ ਸਾਬਰਾਓਂ, ਅੰਗਰੇਜ਼ ਸਿੱਖ ਲੜਾਈ। ਸਿੱਖ ਬੜੀ ਬਹਾਦੁਰੀ ਨਾਲ ਲੜੇ, ਪਰ ਤੇਜਾ ਸਿੰਘ ਤੇ ਲਾਲ ਸਿੰਘ ਨੇ ਉਹਨਾਂ ਨੂੰ ਪਿੱਛੇ ਹਟਣ ਦਾ ਹੁਕਮ ਦੇ ਦਿੱਤਾ।
ਹਾਰ ਦੇ ਕਾਰਨ: ਸਿੱਖ ਨੇਤਾਵਾਂ ਵਿੱਚ ਅੰਦਰੂਨੀ ਫੁੱਟ। ਜਰਨੈਲ ਜਿਵੇਂ ਲਾਲ ਸਿੰਘ ਅਤੇ ਤੇਜਾ ਸਿੰਘ ਵੱਲੋਂ ਧੋਖਾਧੜੀ। ਇਹ ਦੋਨੋਂ ਜਰਨੈਲ ਡੋਗਰਾ ਗੁਲਾਬ ਸਿੰਘ ਦੇ ਨਜ਼ਦੀਕ ਸਨ। ਬੜੀ ਭਿਅੰਕਰ ਲੜਾਈ ਹੋਈ। ਨਤੀਜੇ: ਤੇਜਾ ਸਿੰਘ ਤੇ ਲਾਲ ਸਿੰਘ ਦੀ ਧੋਖਾਧੜੀ ਕਰਕੇ ਸਿੱਖ ਫੌਜ ਹਾਰ ਗਈ। ਲਾਹੌਰ ਸਮਝੌਤਾ, 9 ਮਾਰਚ 1846, ਅੰਗਰੇਜ਼ਾਂ ਨੇ ਸਿੱਖਾਂ ਤੇ ਭਾਰੀ ਜੁਰਮਾਨੇ ਲਗਾਏ ਅਤੇ ਪੰਜਾਬ ਦੇ ਕਈ ਇਲਾਕੇ ਬ੍ਰਿਟਿਸ਼ ਨੂੰ ਸੌਂਪ ਦਿੱਤੇ। ਗੁਲਾਬ ਸਿੰਘ ਡੋਗਰਾ ਇਸ ਸਮਝੌਤੇ ਦੇ ਪਿੱਛੇ ਸੀ ਤੇ ਉਸਨੇ ਅੰਗਰੇਜ਼ਾਂ ਨਾਲ ਗੰਢ ਜੋੜ ਕੀਤਾ ਸੀ। ਅੰਗਰੇਜ਼ਾਂ ਨੇ ਕਸ਼ਮੀਰ ਗੁਲਾਬ ਸਿੰਘ ਡੋਗਰਾ ਨੂੰ ਵੇਚ ਦਿੱਤਾ ਗਿਆ। ਬ੍ਰਿਟਿਸ਼ ਦਾ ਪੰਜਾਬ ਵਿੱਚ ਪ੍ਰਭਾਵ ਵੱਧ ਗਿਆ। ਐਂਗਲੋ ਸਿੱਖ ਲੜਾਈ 1848। ਕਾਰਨ: ਬ੍ਰਿਟਿਸ਼ ਹਸਤਖੇਪ ਦੇ ਵਿਰੋਧਾਂ, ਜਿਵੇਂ ਮੂਲਰਾਜ ਦਾ ਬਗਾਵਤ ਮੁਲਤਾਨ ਵਿੱਚ। ਮੁੱਖ ਲੜਾਈ: ਗੁਜਰਾਤ ਦੀ ਲੜਾਈ, ਫਰਵਰੀ 1849। ਨਤੀਜੇ: ਅੰਗਰੇਜ਼ ਫੌਜਾਂ ਦਾ ਚਿੱਲਿਆਂਵਾਲਾ ਵਿੱਚ ਭਾਰੀ ਨੁਕਸਾਨ ਹੋਇਆ, ਸਿੱਖ ਫੌਜ ਦਾ ਵੀ ਨੁਕਸਾਨ ਹੋਇਆ। ਅੰਗਰੇਜ਼ ਫੌਜਾਂ ਦੀ ਹੋਰ ਸੰਖਿਆ ਆਉਣ ਕਰਕੇ ਸਿੱਖਾਂ ਨੂੰ ਪਿੱਛੇ ਹਟਣਾ ਪਿਆ, ਇਸ ਤਰ੍ਹਾਂ ਉਹ ਲੜਾਈ ਹਾਰ ਗਏ। 29 ਮਾਰਚ 1849 ਨੂੰ ਪੰਜਾਬ ਨੂੰ ਬ੍ਰਿਟਿਸ਼ ਦੁਆਰਾ ਕਬਜ਼ਾ ਕਰ ਲਿਆ ਗਿਆ ਅਤੇ ਮਹਾਰਾਜਾ ਦਲੀਪ ਸਿੰਘ ਨੂੰ ਬ੍ਰਿਟੇਨ ਵਿੱਚ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਸਿੱਖ ਰਾਜ ਦੇ ਪਤਨ ਦੇ ਕਾਰਨ: ਅੰਦਰੂਨੀ ਕਲਹ, ਲਗਾਤਾਰ ਹੱਤਿਆਵਾਂ ਅਤੇ ਰਿਸ਼ਤਿਆਂ ਦੀ ਲੜਾਈਆਂ। ਮਹਾਰਾਜਾ ਦੇ ਜਾਨਸ਼ੀਨ ਕਾਬਿਲ ਨਹੀਂ ਸਨ। ਧੋਖਾਧੜੀ, ਕੁਝ ਨੇਤਾਵਾਂ ਵੱਲੋਂ ਬੇਵਫਾਈ। ਅੰਗਰੇਜ਼ੀ ਰਾਜਨੀਤੀ, ਸਿੱਖ ਰਾਜ ਦੀ ਫੁੱਟ ਦਾ ਲਾਭ। ਰਾਣੀ ਜਿੰਦਾਂ ਨੂੰ ਹਟਾਉਣਾ ਤੇ ਦੇਸ਼ ਨਿਕਾਲਾ। ਇਸ ਨਾਲ ਰਾਜ ਦਾ ਮਨੋਬਲ ਡਿੱਗ ਗਿਆ। ਇਹ ਘਟਨਾਵਾਂ ਇੱਕ ਵਾਰ ਸ਼ਕਤੀਸ਼ਾਲੀ ਸਿੱਖ ਰਾਜ ਦੇ ਪਤਨ ਅਤੇ 1849 ਵਿੱਚ ਇਸ ਦੇ ਬ੍ਰਿਟਿਸ਼ ਸੂਬੇ ਵਿੱਚ ਬਦਲਣ ਦਾ ਸਬਬ ਬਣੀਆਂ। ਵੀਡੀਓ ਦੇਖਣ ਲਈ ਧੰਨਵਾਦ। ਹੋਰ ਹਿਸਟਰੀ ਦੇ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।